ਮੈਂ ਤਾਂ ਦੋ ਹਜ਼ਾਰ ਤਿੰਨ ਚਾਰ ਦਾ ਲੱਗਿਆ ਹੋਇਆ ਯਾਰ। ਸੋ ਉਸ ਇਹ ਉਦੋਂ ਮੈਨੂੰ ਲੱਗਦਾ ਹੈ ਉੱਨੀ ਕੁ ਪ੍ਰਿੰਟ ਨਾਲ ਰਿਲੀਜ਼ ਹੋਈ ਸੀ ਯਾਰਾਂ ਨਾਲ ਬਹਾਰਾਂ, ਤੇ ਮੈਂ ਕਰਕੇ ਭੁੱਲ ਵੀ ਗਿਆ ਸੀ। ਮੈਂ ਉਹ ਫਿਲਮ ਕੀਤੀ ਸੀ ਮੰਜੀ ਕਰਕੇ, ਮਨਮੋਹਨ ਸਿੰਘ ਜੀ ਕਰਕੇ, ਤੇ ਉੱਥੇ ਮੈਂ ਨਵਨੀਤ ਉਹਨਾਂ ਨੂੰ ਮਿਲਿਆ ਸੀ, ਹਰਮੀਤ ਜੀ, ਸਾਰਿਆਂ ਨੂੰ, ਤੇ ਉਹ ਫਿਲਮ ਕੀਤੀ, ਬਹੁਤ ਇੰਜੋਏ ਕੀਤਾ। ਫਿਰ ਮੈਂ ਚਲਾ ਗਿਆ ਵਾਪਸ ਬਾਲੀਵੁੱਡ, ਮੈਂ ਆਪਣੀ ਹਿੰਦੀ ਫਿਲਮਾਂ ਕਰ ਰਿਹਾ ਸੀ। ਫਿਰ ਫਿਲਮ ਰਿਲੀਜ਼ ਹੋਈ, ਫਿਰ ਨਵਨੀਤ ਨਾਲ ਮੇਰੀ ਗੱਲ ਕਰਾਈ ਡਿਸਟ੍ਰੀਬਿਊਟਰਾਂ ਨਾਲ, ਉਹਨਾਂ ਨੇ ਸਾਨੂੰ ਦੱਸਿਆ ਵੀ ਕੀ ਕੀ ਹੋ ਰਿਹਾ। ਮੈਂ ਕਿਹਾ ਇਹ ਤਾਂ ਬਹੁਤ ਵੱਡੀ ਇੰਡਸਟਰੀ ਜਿਹੜੀ ਹੈਗੀ ਹੈ ਉਹ ਬਣ ਸਕਦੀ ਹੈ ਜੇ ਇਹਦੇ ਉੱਤੇ ਮਿਹਨਤ ਕੀਤੀ ਜਾਏ। ਸੋ ਉਦੋਂ ਦਾ ਮੈਂ ਲੱਗਿਆ ਹੋਇਆ। ਫਿਰ ਕਿਤੇ ਜਾ ਕੇ ਦੋ ਹਜ਼ਾਰ ਨੌ ਦਸ ਦੇ ਵਿੱਚ ਜਦੋਂ ਮੇਲ ਕਰਾ ਦੇ ਰੱਬਾ ਆਏ ਸੀ, ਉਦੋਂ ਉਹ ਫਿਲਮਾਂ ਆਈਆਂ ਸੀ। ਉਹ ਬਾਕਸ ਆਫਿਸ ਪਹਿਲੀ ਵਾਰੀ ਬਾਲੀਵੁੱਡ ਨੇ ਜਿਹੜਾ ਹੈਗਾ ਉਹ ਨੋਟਿਸ ਕੀਤਾ ਵੀ ਬਾਕਸ ਆਫਿਸ ਇਹਨਾਂ ਦਾ ਇੰਨਾ ਵੱਡਾ ਹੋ ਸਕਦਾ ਕਿਸੇ ਫਿਲਮ ਦਾ, ਓਵਰਸੀਜ਼ ਦੇ ਵਿੱਚ ਵੀ ਤੇ ਪੰਜਾਬ ਦੇ ਵਿੱਚ ਵੀ, ਨਾਰਥ ਇੰਡੀਆ ਦੇ ਵਿੱਚ। ਉੱਧਰ ਮੈਨੂੰ ਲੱਗਿਆ ਵੀ ਜੋ ਅਸੀਂ ਸੋਚਿਆ ਸੀ ਉਹ ਸਾਨੂੰ ਮਿਲਿਆ, ਵੀ ਇੱਥੇ ਦੇ ਲੋਕਲ ਸੁਪਰਸਟਾਰ ਹੋਣਗੇ, ਉਹ ਕੰਮ ਕਰਨਗੇ, ਸਾਰਾ ਕੁਝ ਹੈ, ਅਸੀਂ ਆ ਕੇ ਸਾਲ ਦੀ ਇੱਕ ਫਿਲਮ ਕਰਨ ਦੀ ਕੋਸ਼ਿਸ਼ ਕਰਾਂਗੇ। ਹੁਣ ਦੂਜੀ ਗੱਲ ਜੋ ਮੈਂ ਸੋਚਦਾ ਵੀ ਇੱਕ ਨੈਕਸਟ ਸਟੈਪ ਮੇਰਾ ਜਿਹੜਾ ਹੈਗਾ, ਜੋ ਮੇਰਾ ਸੁਪਨਾ ਹੈ, ਜੋ ਮੇਰੀ ਡ੍ਰੀਮ ਹੈ, ਉਹ ਇਹ ਹੈਗੀ ਹੈ ਵੀ ਇੱਕ ਵਾਰੀ ਸਾਡੀ ਕੋਈ ਫਿਲਮ ਜਿਹੜੀ ਹੈਗੀ ਹੈ ਉਹ ਪੈਨ ਇੰਡੀਆ ਜਾਏ, ਰਿਸਪੈਕਟ ਵਾਲੀ ਫਿਲਮ, ਇਹੋ ਜਿਹੀ ਫਿਲਮ ਜਿਹਨੂੰ ਦੇਖ ਕੇ ਲੋਕੀ ਕਹਿਣ ਯਾਰ ਕਿਆ ਕਮਾਲ ਦੀ ਫਿਲਮ ਬਣਾਈ ਸੀ, ਕਿਆ ਵਧੀਆ ਸਟੋਰੀ ਹੈ। ਸਾਊਥ ਦੇ ਵਿੱਚ ਵੀ ਬੈਠਾ ਬੰਦਾ ਕਹੇ ਕਿ ਸਾਨੂੰ ਇਹਦੇ ਰਾਈਟਸ ਚਾਹੀਦੇ ਨੇ, ਅਸੀਂ ਇੱਥੇ ਬਣਾਵਾਂਗੇ। ਉਹ ਕੋਸ਼ਿਸ਼ 'ਚ ਲੱਗਿਆ ਹੋਇਆ, ਜੇ ਤੁਹਾਡਾ ਸਾਰਿਆਂ ਦਾ ਸਾਥ ਮਿਲਿਆ ਤੇ ਮੈਨੂੰ ਲੱਗਦਾ ਫਿਰ ਉਹ ਹੋ ਜਾਣੀ ਛੇਤੀ। ਮੈਂ ਤਾਂ ਦੋ ਹਜ਼ਾਰ ਤਿੰਨ ਚਾਰ ਦਾ ਲੱਗਿਆ ਹੋਇਆ ਯਾਰ। ਸੋ ਉਸ ਇਹ ਉਦੋਂ ਮੈਨੂੰ ਲੱਗਦਾ ਹੈ ਉੱਨੀ ਕੁ ਪ੍ਰਿੰਟ ਨਾਲ ਰਿਲੀਜ਼ ਹੋਈ ਸੀ ਯਾਰਾਂ ਨਾਲ ਬਹਾਰਾਂ, ਤੇ ਮੈਂ ਕਰਕੇ ਭੁੱਲ ਵੀ ਗਿਆ ਸੀ। ਮੈਂ ਉਹ ਫਿਲਮ ਕੀਤੀ ਸੀ ਮੰਜੀ ਕਰਕੇ, ਮਨਮੋਹਨ ਸਿੰਘ ਜੀ ਕਰਕੇ, ਤੇ ਉੱਥੇ ਮੈਂ ਨਵਨੀਤ ਉਹਨਾਂ ਨੂੰ ਮਿਲਿਆ ਸੀ, ਹਰਮੀਤ ਜੀ, ਸਾਰਿਆਂ ਨੂੰ, ਤੇ ਉਹ ਫਿਲਮ ਕੀਤੀ, ਬਹੁਤ ਇੰਜੋਏ ਕੀਤਾ। ਫਿਰ ਮੈਂ ਚਲਾ ਗਿਆ ਵਾਪਸ ਬਾਲੀਵੁੱਡ, ਮੈਂ ਆਪਣੀ ਹਿੰਦੀ ਫਿਲਮਾਂ ਕਰ ਰਿਹਾ ਸੀ। ਫਿਰ ਫਿਲਮ ਰਿਲੀਜ਼ ਹੋਈ, ਫਿਰ ਨਵਨੀਤ ਨਾਲ ਮੇਰੀ ਗੱਲ ਕਰਾਈ ਡਿਸਟ੍ਰੀਬਿਊਟਰਾਂ ਨਾਲ, ਉਹਨਾਂ ਨੇ ਸਾਨੂੰ ਦੱਸਿਆ ਵੀ ਕੀ ਕੀ ਹੋ ਰਿਹਾ। ਮੈਂ ਕਿਹਾ ਇਹ ਤਾਂ ਬਹੁਤ ਵੱਡੀ ਇੰਡਸਟਰੀ ਜਿਹੜੀ ਹੈਗੀ ਹੈ ਉਹ ਬਣ ਸਕਦੀ ਹੈ ਜੇ ਇਹਦੇ ਉੱਤੇ ਮਿਹਨਤ ਕੀਤੀ ਜਾਏ। ਸੋ ਉਦੋਂ ਦਾ ਮੈਂ ਲੱਗਿਆ ਹੋਇਆ। ਫਿਰ ਕਿਤੇ ਜਾ ਕੇ ਦੋ ਹਜ਼ਾਰ ਨੌ ਦਸ ਦੇ ਵਿੱਚ ਜਦੋਂ ਮੇਲ ਕਰਾ ਦੇ ਰੱਬਾ ਆਏ ਸੀ, ਉਦੋਂ ਉਹ ਫਿਲਮਾਂ ਆਈਆਂ ਸੀ। ਉਹ ਬਾਕਸ ਆਫਿਸ ਪਹਿਲੀ ਵਾਰੀ ਬਾਲੀਵੁੱਡ ਨੇ ਜਿਹੜਾ ਹੈਗਾ ਉਹ ਨੋਟਿਸ ਕੀਤਾ ਵੀ ਬਾਕਸ ਆਫਿਸ ਇਹਨਾਂ ਦਾ ਇੰਨਾ ਵੱਡਾ ਹੋ ਸਕਦਾ ਕਿਸੇ ਫਿਲਮ ਦਾ, ਓਵਰਸੀਜ਼ ਦੇ ਵਿੱਚ ਵੀ ਤੇ ਪੰਜਾਬ ਦੇ ਵਿੱਚ ਵੀ, ਨਾਰਥ ਇੰਡੀਆ ਦੇ ਵਿੱਚ। ਉੱਧਰ ਮੈਨੂੰ ਲੱਗਿਆ ਵੀ ਜੋ ਅਸੀਂ ਸੋਚਿਆ ਸੀ ਉਹ ਸਾਨੂੰ ਮਿਲਿਆ, ਵੀ ਇੱਥੇ ਦੇ ਲੋਕਲ ਸੁਪਰਸਟਾਰ ਹੋਣਗੇ, ਉਹ ਕੰਮ ਕਰਨਗੇ, ਸਾਰਾ ਕੁਝ ਹੈ, ਅਸੀਂ ਆ ਕੇ ਸਾਲ ਦੀ ਇੱਕ ਫਿਲਮ ਕਰਨ ਦੀ ਕੋਸ਼ਿਸ਼ ਕਰਾਂਗੇ। ਹੁਣ ਦੂਜੀ ਗੱਲ ਜੋ ਮੈਂ ਸੋਚਦਾ ਵੀ ਇੱਕ ਨੈਕਸਟ ਸਟੈਪ ਮੇਰਾ ਜਿਹੜਾ ਹੈਗਾ, ਜੋ ਮੇਰਾ ਸੁਪਨਾ ਹੈ, ਜੋ ਮੇਰੀ ਡ੍ਰੀਮ ਹੈ, ਉਹ ਇਹ ਹੈਗੀ ਹੈ ਵੀ ਇੱਕ ਵਾਰੀ ਸਾਡੀ ਕੋਈ ਫਿਲਮ ਜਿਹੜੀ ਹੈਗੀ ਹੈ ਉਹ ਪੈਨ ਇੰਡੀਆ ਜਾਏ, ਰਿਸਪੈਕਟ ਵਾਲੀ ਫਿਲਮ, ਇਹੋ ਜਿਹੀ ਫਿਲਮ ਜਿਹਨੂੰ ਦੇਖ ਕੇ ਲੋਕੀ ਕਹਿਣ ਯਾਰ ਕਿਆ ਕਮਾਲ ਦੀ ਫਿਲਮ ਬਣਾਈ ਸੀ, ਕਿਆ ਵਧੀਆ ਸਟੋਰੀ ਹੈ। ਸਾਊਥ ਦੇ ਵਿੱਚ ਵੀ ਬੈਠਾ ਬੰਦਾ ਕਹੇ ਕਿ ਸਾਨੂੰ ਇਹਦੇ ਰਾਈਟਸ ਚਾਹੀਦੇ ਨੇ, ਅਸੀਂ ਇੱਥੇ ਬਣਾਵਾਂਗੇ।
ਉਹ ਕੋਸ਼ਿਸ਼ 'ਚ ਲੱਗਿਆ ਹੋਇਆ। ਜੇ ਤੁਹਾਡਾ ਸਾਰਿਆਂ ਦਾ ਸਾਥ ਮਿਲਿਆ ਤੇ ਮੈਨੂੰ ਲੱਗਦਾ ਹੈ ਫਿਰ ਉਹ ਹੋ ਜਾਣੀ ਛੇਤੀ।